ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਲਵਾਉਣ ਲੱਗੇ ਆਂ ਆਪਣੇ ਡੈੱਕ ਦੇ ਨਿਉਣ ਲਾਈਟਾਂ। ਮਤਲਬ ਜਿੱਦਾਂ ਇੱਕ ਮਿੰਟ ਵਿਖਾਉਣਾ ਮੈਂ ਤੁਹਾਨੂੰ। ਇਹ ਵਾਕਿਆ ਹੀ ਤਾਂ ਲਿਬੜਿਆ ਪਿਆ, ਮਤਲਬ ਇੱਥੇ ਜਿਹੜੀਆਂ ਨਿਉਣ ਲਾਈਟਾਂ ਹੁੰਦੀਆਂ ਗੋਲ, ਉਹ ਲਵਾਉਣੀਆਂ ਨੇ। ਤੇ ਬਾਕੀ ਸਿਸਟਮ ਆਪਣਾ ਵਧੀਆ ਸੈੱਟ ਚੱਲਦਾ ਆ। ਸਿਸਟਮ ਆਪਾਂ ਖੋਲ੍ਹ ਲਿਆ ਪੂਰਾ ਐਨ ਵਧੀਆ। ਮਸਾਂ ਹੀ ਚਾਰ ਨਟ ਸੀ, ਅੰਦਰ ਪੱਤੀਆਂ ਲੱਗੀਆਂ ਹੋਈਆਂ ਇਹਦੇ। ਤੇ ਬਸ ਨਿਉਣ ਲਾਈਟਾਂ ਲਵਾਉਣੀਆਂ ਆਪਾਂ ਇਕੱਲੀਆਂ ਅੱਗੇ ਦੋ, ਵੀ ਮਤਲਬ ਜਿਹੜੀਆਂ ਬੇਸ ਤੇ ਚੱਲਣ। ਤੇ ਅੰਦਰ ਤਾਂ ਮਲਟੀ ਕਲਰ ਲਾਈਟਾਂ ਲੱਗੀਆਂ ਹੋਈਆਂ, ਉਹਦੇ ਨਾਲ ਹੀ ਲਾਉਣੀਆਂ ਆਪਾਂ ਦੋ ਨਿਉਣ ਲਾਈਟਾਂ ਸਾਈਡ ਤੇ ਗੋਲ ਦੋ। ਸਿਸਟਮ ਆਪਾਂ ਖੋਲ੍ਹ ਲਿਆ, ਹੁਣ ਆਪਾਂ ਇੱਕ ਵਾਰੀ ਲਾਡੀ ਨੂੰ ਲੈ ਕੇ ਆਉਣੇ ਆ। ਲਓ ਵੀ ਮਿੱਤਰੋ, ਆਪਾਂ ਪਹਿਲਾਂ ਲਾਡੀ ਨੂੰ ਲੈ ਕੇ ਆਉਣੇ ਆ, ਫਿਰ ਮਗਰ ਸਿਸਟਮ ਫੜ ਕੇ ਬਹਿ ਜਾਊਗਾ। ਤੇ ਉਵੇਂ ਇਕੱਲੇ ਬੰਦੇ ਨੂੰ ਤਾਂ ਔਖਾ ਹੋ ਜਾਂਦਾ। ਲਾਡੀ ਨੂੰ ਲੈ ਕੇ ਆਉਣੇ ਆ, ਮਗਰ ਸਿਸਟਮ ਫੜ ਕੇ ਬਹਿ ਜਾਊਗਾ। ਤੇ ਫਿਰ ਜਾਂਦੇ ਆ ਸ਼ਹਿਰ ਤੇ ਐਂਡ ਤੇ ਤੁਹਾਨੂੰ ਦੱਸਾਂਗੇ ਨਿਉਣ ਲਾਈਟਾਂ ਦੋਨਾਂ ਦਾ ਕਿੰਨਾ ਕੁ ਖਰਚਾ ਆਉਂਦਾ ਹੈ। ਜੇ ਕਿਸੇ ਵੀਰ ਭਰਾ ਨੇ ਲਵਾਉਣੀਆਂ ਹੋਈਆਂ ਤੇ ਲਵਾ ਲਿਆ ਜੇ, ਹਨਾ। ਤੇ ਵੈਸੇ ਆਪਣੇ ਸਿਸਟਮ ਲੱਗਾ ਥੋੜ੍ਹਾ ਜਿਹਾ ਵੀ ਮਤਲਬ 2 ਕੁ ਸਾਲ ਹੋ ਗਏ ਆ, ਉਦੋਂ ਨਿਉਣ ਲਾਈਟਾਂ ਹੁੰਦੀਆਂ ਨਹੀਂ ਸੀਗੀਆਂ। ਉਦੋਂ ਮਤਲਬ ਕਿ ਸਿੱਧਾ ਹੀ ਚੱਲਦਾ ਹੁੰਦਾ ਸੀਗਾ ਤੇ ਸਿੱਧੇ 'ਚ ਆਪਣੇ ਮਲਟੀ ਕਲਰ ਲਾਈਟਾਂ ਲੱਗੀਆਂ ਸੀਗੀਆਂ, ਤਾਂ ਕਰਕੇ ਤੇ ਨਿਉਣ ਲਾਈਟਾਂ ਹੁਣ ਆਈਆਂ। ਮੈਂ ਕਿਹਾ ਚੱਲ ਨਿਉਣ ਲਾਈਟਾਂ ਵੀ ਨਾਲ ਲਵਾ ਲਈਏ, ਉਸੇ ਬੇਸ ਤੇ ਹੀ ਲਵਾ ਲਾਂਗੇ ਆਪਾਂ, ਡਾਇਰੈਕਟ ਚੱਲਦੀਆਂ ਨਹੀਂ ਕਰਨੀਆਂ, ਆਪਾਂ ਬੇਸ ਤੇ ਹੀ ਕਰਨੀਆਂ ਨੇ। ਤਾਂ ਕਰਕੇ ਤੇ ਉਦੋਂ ਲੱਗੀਆਂ ਨਹੀਂ ਕਿਉਂਕਿ ਉਦੋਂ ਹੁੰਦੀਆਂ ਨਹੀਂ ਸੀਗੀਆਂ, ਹੁਣ ਆਈਆਂ ਨੇ ਤੇ ਆਪਾਂ ਹੁਣ ਲਵਾਉਣੇ ਆ ਫਿਰ। ਫਿਰ ਆਪਾਂ ਲਵਾ ਹੀ ਲੈਣੀਆਂ ਅੱਜ ਨਿਉਣ ਲਾਈਟਾਂ। ਬਾਕੀ ਤੁਹਾਨੂੰ ਦੱਸਦੇ ਆ ਕਿੰਨਾ ਖਰਚਾ ਖੁਰਚਾ ਆਉਂਦਾ ਇਹਦੇ ਤੇ। ਖਰਚਾ ਤਾਂ ਇਹਤੇ ਕਿੱਡਾ ਖਾਸ ਆਉਣਾ ਕਿਤੇ। ਤੇ ਬਾਕੀ ਜੋ ਵੀ ਹੋਇਆ ਤੁਹਾਨੂੰ ਦੱਸਾਂਗੇ। ਬਾਕੀ ਸਿਸਟਮ ਆਪਣਾ ਆਲ ਓਕੇ ਚੱਲਦਾ ਵਧੀਆ, ਹਜੇ ਤੱਕ ਰੁਪਈਆ ਉੱਤੇ ਨਹੀਂ ਲਾਇਆ। ਅੱਜ ਲਾਉਣ ਲੱਗੇ ਆ, ਉਹ ਵੀ ਚਲੋ ਨਿਉਣ ਲਾਈਟਾਂ ਲਾਉਣੀਆਂ ਆ, ਹੋਰ ਤਾਂ ਕੁਝ ਕਰਨਾ ਨਹੀਂ ਆਪਾਂ। ਬਸ ਨਿਉਣ ਲਾਈਟਾਂ ਦੇ ਵੇਹਨੇ ਅੱਜ ਕਿੰਨਾ ਕੰਮ ਚੱਲਦਾ ਹੈ। ਹੁਣ ਆਪਾਂ ਲੈ ਕੇ ਜਾਣਾ ਲਾਡੀ ਨੂੰ ਪਹਿਲਾਂ ਫਿਲਹਾਲ, ਫਿਰ ਜਾ ਕੇ ਸਿਸਟਮ ਨੂੰ ਥੱਲੇ ਲਾਹੁਣੇ ਆ। ਉਹ ਥੱਲੇ ਫਿਰ ਮੇਰੇ ਤੋਂ ਲਹਿਣਾ ਨਹੀਂ ਇਕੱਲੇ ਜਣੇ ਤੇ, ਸਿਸਟਮ ਭਾਰਾ ਆ, ਤਾਂ ਕਰਕੇ ਸਿਸਟਮ ਆਪਣਾ ਫੁੱਲ ਹੈਵੀ ਚ ਤਿਆਰ ਹੋਇਆ ਹੋਇਆ। ਇੱਥੇ ਆਪਾਂ ਬੀਜਣੇ ਸੀ ਖਰਬੂਜੇ। ਹੁਣ ਆਪਾਂ ਰੀਲ ਪਾਈ ਸੀ ਨਾ ਨਵੀਆਂ ਮਾਰਨ ਦੀ, ਇੱਥੇ ਖਰਬੂਜੇ ਬੀਜਣੇ ਆ। ਕੰਪਿਊਟਰ ਕਿਰਾਏ ਵਾਲਾ ਵੀ ਆਉਂਦਾ ਹੀ ਹੋਣਾ। ਤੇ ਬਾਕੀ ਵੇਹਨੇ ਆ ਫਿਰ, ਲਿਜਾਨੇ ਲਾਡੀ ਨੂੰ। ਲਓ ਮਿੱਤਰੋ, ਪਹੁੰਚ ਚੁੱਕੇ ਲਾਡੀ ਦੇ ਘਰ। ਇਹਦਾ ਮਾਮਾ ਨਿਕਲ ਆਇਆ, ਮੈਂ ਕਿਤੇ ਲਾਡੀ ਆਊਗਾ। ਭੇਜਾਂ ਲਾਡੀ ਨੂੰ।
ਲਾਡੀ ਓਏ।
ਲੋ ਮਿੱਤਰੋ, ਸ਼ਾਹ ਹੋਣੀ ਵੀ ਆ ਚੁੱਕੇ ਆ। ਚੱਲੀਏ ਫਿਰ ਆਪਾਂ।
ਤੂੰ ਆਇਆ ਬਈ ਯਾਰ?
ਮੈਂ ਹੀ ਆਇਆ, ਮਤਲਬ ਬਾਹਰ ਤੋਂ ਆ ਗਿਆ।
ਜਾਓ ਜਾਓ ਦਾਦਾ, ਆ ਜਾਓ।
ਹਾਂਜੀ ਹਾਂਜੀ, ਜ਼ਰੂਰ। ਚਲੋ ਬੈਠੋ ਸਰ।
ਚਲੋ ਜੀ।
ਸਤਿ ਸ੍ਰੀ ਅਕਾਲ ਤਾਂ ਕਹਿ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ। ਚੱਲ ਓਏ।
ਤੇ ਹੁਣ ਆਪਾਂ ਚੱਲਦੇ ਆਂ।
ਹੁਣ ਮੈਂ ਗੇਅਰ ਕਿਵੇਂ ਪਾਵਾਂ? ਚਲੋ ਠੀਕ ਹੈ ਜੀ। ਹਾਂਜੀ ਮਿੱਤਰੋ, ਲਾ ਕੇ ਆਪਾਂ ਰੱਖ ਲਿਆ। ਪੱਤੀਆਂ ਦੇ ਆਵੇ ਅੰਦਰ ਹੀ ਲੱਗੀਆਂ ਹੋਈਆਂ, ਇੱਥੇ ਨਟ ਸਿੱਧੇ ਕੱਸੇ ਜਾਂਦੇ ਆ, ਸਾਰਾ ਨਹੀਂ ਖੋਲ੍ਹਣਾ ਪੈਂਦਾ ਕਹਿਣ ਦਾ ਭਾਵ। ਤੇ ਐਂਪ ਊਂਪ ਆਪਣਾ A1 ਆ ਸਾਰਾ ਕੋਈ, ਬਸ ਨਿਊਨ ਲਾਈਟਾਂ ਲਾਉਣੀਆਂ। ਚੱਲੀਏ ਮੁੰਡਿਆ?
ਚਲੋ ਜੀ।
ਚੱਲ ਕਰ ਸਟਾਰਟ ਫਿਰ। ਚੱਲ ਹੌਲੀ ਹੌਲੀ ਚੱਲੀਂ, ਠੀਕ ਆ?
ਠੀਕ ਹੈ ਜੀ।
ਚਲੋ ਜੀ, ਹੁਣ ਆਪਾਂ ਚੱਲਦੇ ਆਂ। ਇੱਧਰ ਦੀ ਚੱਲੀਂ, ਭੰਗੇ ਵਾਲੇ ਵੇ ਦੀ।
ਅੱਡੇ ਤੋਂ ਨਹੀਂ?
ਹਾਂ। ਲਓ ਵੀ ਮਿੱਤਰੋ, ਹੁਣ ਆਪਾਂ ਲੈ ਕੇ ਚੱਲਦੇ ਆਂ ਆਪਣੇ ਡੈੱਕ ਨੂੰ। ਸਿਸਟਮ ਵਾਲੇ ਮੁੰਡੇ ਨੂੰ ਲਾਇਆ ਸੀ ਫੋਨ, ਕਹਿੰਦਾ ਚਲੋ ਅੱਜ ਐਤਵਾਰ ਆ, ਵੈਸੇ ਤਾਂ ਮੈਂ ਆਉਂਦਾ ਨਹੀਂ, ਚੱਲ ਜੇ ਤੁਸੀਂ ਲਾਇਆ ਫੋਨ ਤੇ ਚੱਲ ਮੈਂ ਆ ਜਾਂਦਾ। ਉਹ ਵੀ ਆਉਣ ਡਿਆ ਵਾ, ਜਿਹਦੇ ਤੋਂ ਆਪਾਂ ਨਿਉਣ ਲਾਈਟਾਂ ਲਵਾਉਣੀਆਂ। ਲਓ ਵੀ ਮਿੱਤਰੋ, ਸਿਸਟਮ ਭਾਰਾ ਸੀ, ਲਾਡੀ ਕਹਿੰਦਾ ਮੇਰੇ ਤਾਂ ਵੱਜਦਾ ਆ, ਤੂੰ ਚਲਾ। ਤੇ ਆ ਬੈਠਿਆ ਆ, ਅੱਗੇ ਜੇ ਹੋ ਗਏ, ਲਿਜਾਣ ਡਏ ਆ। ਸ਼ਹਿਰ ਲੈ ਕੇ ਜਾਣਾ ਆ। ਇੱਥੋਂ ਹੋਊਗਾ, ਕਿੰਨੇ ਕਿਲੋਮੀਟਰ ਹੋਊਗਾ ਇਹ ਸਾਦਕ? 8 ਤੇ 3 ਆ, 10-12 ਕਿਲੋਮੀਟਰ ਹੈਗਾ, ਅਸੀਂ ਲਿਜਾਣਾ ਆ। ਤੇ ਐ ਲਿਜਾਣੇ ਆ ਔਖੇ ਸੌਖੇ ਹੋਏ। ਜਾ ਕੇ ਲਿਆਉਣੇ ਆ ਤੇ ਨਿਊਨ ਲਾਈਟਾਂ। ਲਓ ਵੀ ਮਿੱਤਰੋ, ਆਪਾਂ ਐ ਹੁਣ ਪਹੁੰਚੇ ਆ ਰੋਡ ਤੇ, ਇੱਥੇ ਹੀ ਬਣੇ ਹੋਏ ਆ, ਐ ਕਿਤੇ ਲੱਗੇ ਨਹੀਂ ਤੇ ਸਹੀ ਗੱਲ ਹੈ ਵੀ ਮੈਂ, ਚਲੋ ਵਧੀਆ ਜੋ ਹੈਗਾ। ਹੁਣ ਅਸੀਂ ਲਿਜਾਣੇ ਇਹਨੂੰ ਸਾਦਕ, ਜਾ ਕੇ ਵੇਹਨੇ ਆ ਕੀ ਮਾਹੌਲ ਆ, ਕੀ ਬਣਦਾ। ਹਾਂਜੀ ਵੀਰ, ਪਹੁੰਚ ਚੁੱਕੇ ਆ ਵੀਰ ਹੁਣਾਂ ਕੋਲੇ। ਹੁਣ ਕਰਦੇ ਆ, ਲੈ ਕੇ ਜਾਣੇ ਇਹਨੂੰ ਅੰਦਰ, ਵੇਹਨੇ ਆ ਕੀ ਬਣਦਾ ਇਹਦਾ। ਲੋ ਮਿੱਤਰੋ, ਲੋ ਮਿੱਤਰੋ, ਪੱਟ ਲਿਆ ਸਾਰਾ, ਫਿਟਿੰਗ ਬੜੀ ਪ੍ਰੋਪਰ ਕੀਤੀ ਹੋਈ ਵੀਰ ਨੇ, ਪਹਿਲੀ ਵਾਰੀ ਖੋਲ੍ਹਿਆ ਅੱਜ। ਉਹ ਹੈਵੀ ਚ ਤਿਆਰ ਕਰਾਇਆ ਸੀ। ਆਪਾਂ ਨਿਊਨ ਲਾਈਟਾਂ ਲਵਾਉਣੀਆਂ ਇਹਦੇ ਤੇ, ਐਨ ਵਧੀਆ।
ਵੇਖ ਲਾਂਗੇ ਕੋਈ ਨਹੀਂ ਬਾਈ।
ਚੱਲਦਾ ਏ ਵਨ ਆ, ਹੁਣ ਵੀ ਵੀਰ ਨੇ ਚਲਾ ਕੇ ਵੇਖਿਆ, ਵਧੀਆ ਚੱਲਦਾ।
ਵੀ ਵੇਖੇ ਤੋਂ ਬਿਨਾਂ ਤਾਂ ਕੁਝ ਨਹੀਂ ਕਹਿ ਸਕਦੇ ਯਾਰ।
ਲੋ ਵੀਰ, ਜੇ ਕਿਸੇ ਨੇ ਲਵਾਉਣਾ ਹੈ ਤੇ ਜ਼ਰੂਰ ਵਿਜ਼ਿਟ ਕਰਿਆ ਜੇ, ਹਨਾ ਵੀ। ਸਿਸਟਮ ਆਪਣੇ ਕੋਲ ਸਾਰੇ ਤਿਆਰ ਹੋ ਜਾਂਦੇ ਆ।
ਹਾਂਜੀ ਵੀਰ, ਸਾਰੇ ਹੀ ਹੋ ਜਾਂਦੇ।
ਹਾਂਜੀ, ਆਪਾਂ ਤਾਂ ਵੈਸੇ ਨਿਊਨ ਲਾਈਟਾਂ ਹੀ ਲਵਾਉਣ ਆਏ ਹਾਂ।
ਠੀਕ ਹੈ।
ਇੱਕ ਸਾਨੂੰ ਨੇੜੇ ਆ, ਅਸੀਂ ਹੁਣ ਜੇ ਹੋਰ ਸਿਸਟਮ ਤਿਆਰ ਕਰਾਇਆ, ਇੱਥੋਂ ਹੀ ਕਰਾਵਾਂਗੇ ਹਨਾ।
ਹਾਂਜੀ।
ਨਾਲੇ ਕੰਮ ਵਧੀਆ ਵੀਰਾਂ ਦਾ, ਰੇਟ ਬੜਾ ਜੈਨੂਅਨ ਜੇ।
ਜ਼ਰੂਰ ਵਿਜ਼ਿਟ ਕਰਿਓ ਜੀ।
ਹਾਂਜੀ, ਜ਼ਰੂਰ ਜ਼ਰੂਰ।
ਹੁਣ ਦੱਸੋ ਜੀ, ਕਿਵੇਂ ਆਂਦੇ ਤੁਸੀਂ?
ਆਪਾਂ ਤਾਂ ਬਾਈ ਜੀ ਕੰਮ ਕਰਨ ਵਾਲੇ ਆ ਬਿਲਕੁਲ।
ਇਹ ਕਹਿੰਦੇ ਸਾਨੂੰ ਰੀਲਾਂ ਨਹੀਂ ਬਣਾਉਣੀਆਂ ਆਉਂਦੀਆਂ, ਵੀ ਮਤਲਬ ਪਾਉਣੀਆਂ ਨਹੀਂ ਆਉਂਦੀਆਂ। ਫੋਰਮੈਨ ਅਸੀਂ ਵਧੀਆ, ਵੈਸੇ ਕੰਮ ਅਸੀਂ ਵਧੀਆ ਕਰ ਲੈਂਦੇ ਆ ਤੇ ਤਾਂ ਕਰਕੇ।
ਬਾਹਲਾ ਵਿਖਾਵਾ ਨਹੀਂ ਕਰਦੇ।
ਹਾਂ, ਕੰਮ ਅਸੀਂ ਵਧੀਆ ਕਰਦੇ ਆ।
ਕੰਮ ਤਸੱਲੀ ਨਾਲ ਹੋਊਗਾ ਬਸ।
ਹਾਂਜੀ, ਜ਼ਰੂਰ ਆਇਆ, ਜਿਹੜਾ ਮਰਜ਼ੀ ਸਿਸਟਮ ਤਿਆਰ ਕਰਾ ਲਿਆ ਜੇ, ਵਧੀਆ ਜੈਨੂਅਨ ਪ੍ਰਾਈਸ ਹੋਆ, ਵਧੀਆ ਸਿਸਟਮ ਤਿਆਰ ਕਰਨਾ ਜੇ, ਹਨਾ ਵੀ?
ਬਿਲਕੁਲ ਜੀ ਬਿਲਕੁਲ। ਕੰਮ 'ਚ ਕੋਈ ਕਮੀ ਹੋਵੇ ਤਾਂ ਦੱਸਿਓ ਜੇ ਬਸ। ਕੰਮ 'ਚ ਕੋਈ ਕਮੀ ਨਹੀਂ ਹੋਊਗੀ।
ਹਾਂਜੀ, ਸਿਸਟਮ ਵੈਸੇ ਆ ਮੁੰਡੇ ਨੇ ਵਧੀਆ ਤਿਆਰ ਕੀਤਾ ਸੀ, ਹਨਾ? ਪੂਰੀ ਪੂਰੀ ਫਿਟਿੰਗ ਵੀ ਪ੍ਰੋਪਰ ਆਈ ਐ, ਐਵੇਂ ਆਖੀਏ ਆਪਾਂ ਤੇ ਵਧੀਆ, ਅੰਦਰੋਂ ਵੀ ਵਧੀਆ ਫਿਟਿੰਗ ਆਈ ਆ, ਹਨਾ ਵੀ?
ਬਿਲਕੁਲ ਜੀ। ਬਿਲਕੁਲ ਜੀ, ਅੰਦਰੋਂ ਬਿਲਕੁਲ ਸਹੀ ਹੈ ਜਮਾਂ, ਸਾਰਾ ਕੁਝ ਓਕੇ, ਵਧੀਆ ਕੰਮ ਕੀਤਾ ਸਫਾਈ ਨਾਲ ਪੂਰੀ।
ਹਾਂਜੀ, ਤੇ ਐਵੇਂ ਹੀ ਕੰਮ ਇਹਨਾਂ ਦਾ ਆ। ਮੇਰੇ ਭਰਾ ਜਿਹੜੇ ਵੇਖਣ ਡਏ ਜੇ, ਜਰੂਰ ਸ਼ੌਪ ਤੇ ਵਿਜ਼ਿਟ ਕਰਿਆ ਜੇ, ਹਨਾ ਵੀ? ਆਹ ਵੀਰਾਂ ਦੀ ਆਈਡੀ ਇੰਸਟਾਗ੍ਰਾਮ ਤੇ, ਤੇ ਜੇ ਬਾਕੀ ਕਿਸੇ ਨੇ ਕੰਟੈਕਟ ਕਰਨਾ ਹੋਵੇ, ਤੁਹਾਡਾ ਫੋਨ ਨੰਬਰ ਕੀ ਹੈ ਜੀ?
98141 70530, 9814170530।
ਹਾਂਜੀ, ਜੇ ਕਿਸੇ ਨੇ ਕੋਈ ਡਿਟੇਲ ਲੈਣੀ ਹੋਵੇ ਜਾਂ ਆਉਣਾ ਹੋਵੇ ਸਿਸਟਮ ਲਵਾਉਣ ਤੇ ਫੋਨ ਕਰਕੇ ਆ ਜਾ ਜੇ, ਕਿਉਂਕਿ ਕਈ ਵਾਰੀ ਫਿਰ ਜਿਵੇਂ ਅੱਜ ਐਤਵਾਰ ਸੀਗਾ, ਮੈਂ ਵੀ ਫੋਨ ਕਰਕੇ ਆਇਆ, ਕਈ ਵਾਰੀ ਫਿਰ ਸ਼ੋਪ ਵਗੈਰਾ ਬੰਦ ਹੁੰਦੀ ਹੈ। ਆਹ ਵੀਰਾਂ ਦਾ ਇੰਸਟਾਗ੍ਰਾਮ ਪੇਜ ਆ, ਫੋਲੋ ਕਰ ਲਓ ਸਾਰੇ। ਉਹ ਬਾਹਰ ਵੀ ਸਿਸਟਮ ਪਾਇਆ ਜੇ, ਪਰਾਂ ਉਧਰ ਵੀ ਪਾਇਆ ਹੋਇਆ। ਓਕੇ ਆ, ਠੀਕ ਆ। ਲੋ ਵੀ ਮਿੱਤਰੋ, ਹੋ ਗਿਆ ਪੂਰਾ ਡਨ। ਹੁਣ ਜਾ ਕੇ ਘਰ ਕਰਦੇ ਆ ਫਿੱਟ। ਠੀਕ ਆ ਜੀ, ਦਿਓ ਸਾਨੂੰ ਇਜਾਜ਼ਤ।
ਠੀਕ ਹੈ ਬਾਈ, ਓਕੇ ਓਕੇ ਜੀ।
ਓਕੇ, ਚਲੋ ਚੱਕੋ। ਹਾਂਜੀ ਮਿੱਤਰੋ, ਸਿਸਟਮ ਰੈਡੀ ਹੋ ਗਿਆ, ਪਹੁੰਚ ਗਏ ਘਰੇ, ਹਨਾ ਵੀ?
ਪਹੁੰਚ ਗਏ ਜੀ, ਪਹੁੰਚ ਗਏ, ਹੁਣੇ ਆਏ ਆ।
ਹਾਂ, ਮੋਟਰਸਾਈਕਲ ਦੀ ਸ਼ੀਟ ਛੋਟੀ ਸੀ, ਮਸਾਂ ਹੀ ਲੈ ਕੇ ਆਂਦਾ, ਇੱਕ ਭਾਰਾ ਵਾਵਾ, ਵਜਨ ਵਾਵਾ ਇਹਦਾ। ਤੇ ਹੋਰ ਵੀਰ?
ਵਧੀਆ, ਤੂੰ ਵੇਖ ਲੈ ਕੀ ਹਾਲ ਆ।
ਆ ਜਾ, ਤੈਨੂੰ ਛੱਡ ਕੇ ਆਵਾਂ, ਜੇ ਕੋਈ ਖਾਣਾ ਪੀਣਾ ਦੱਸ ਦੇ।
ਚੱਲ ਨਾ ਨਾ, ਚੱਲੀਏ ਬਸ ਯਾਰ।
ਚੱਲ ਆ ਜਾ, ਹੁਣ ਮੈਂ ਇਹਨੂੰ ਛੱਡ ਆਵਾਂ, ਫੇਰ ਆ ਕੇ ਕੱਸਦੇ ਆ ਸਿਸਟਮ, ਵੇਖਦੇ ਆ ਕੀ ਬਣਦਾ। ਫਿਰ ਆ ਕੇ ਕੱਸਾਂਗੇ ਆਪਾਂ ਸਿਸਟਮ, ਤੇ ਬਾਕੀ ਤੁਹਾਡੇ ਸਾਹਮਣੇ ਹੀ ਆ। ਚੱਲ ਆ ਜਾ ਓਏ।
ਲਓ ਮਿੱਤਰੋ, ਲਾਡੀ ਲਾਡੀ ਦੇ ਘਰੇ ਛੱਡਿਆ, ਸਿਸਟਮ ਆਪਣਾ ਆਪਣੇ ਘਰੇ ਆ ਗਿਆ ਤੇ ਹੁਣ ਆਪਾਂ ਕੱਸਦੇ ਆ ਸਿਸਟਮ ਨੂੰ, ਵੇਖਦੇ ਆ ਕੀ ਬਣਦਾ ਕੀ ਨਹੀਂ। ਜਾ ਕੇ ਕੱਸਦੇ ਆ ਦੁਪਹਿਰੇ ਦੁਪਹਿਰੇ, ਹੋਰ ਵਿਹਲੇ ਤਾਂ ਰਿਹਾ ਨਹੀਂ ਜਾਂਦਾ, ਤੁਹਾਨੂੰ ਪਤਾ ਹੀ ਆਪਣਾ। ਆਹ ਇੱਕ ਮੇਰੇ ਨਾਲ ਦਾ ਬੰਦਾ ਵੇਖੋ ਜੀ, ਵਿਹਲਾ ਇਹਦੇ ਤੋਂ ਵੀ ਨਹੀਂ ਰਿਹਾ ਜਾਂਦਾ ਸਾਰੀ ਜ਼ਿੰਦਗੀ। ਇਹ ਵੀ ਦੁਪਹਿਰੇ ਮੇਰੇ ਵਾਂਗੂ ਟੱਪਦਾ ਹੀ ਰਹਿੰਦਾ ਨਾ। ਆਹ ਵੇਖੋ ਕਿਉਂ ਇਹਨੇ ਧੜ ਲਿਪੀ ਸੀ ਤੇ ਹੁਣ ਟਰੈਕਟਰ ਧੋਣ ਡਿਆ ਵਾ ਦੁਪਹਿਰੇ। ਠੀਕ ਆ ਕੰਮ। ਲਓ ਵੀ ਮਿੱਤਰੋ, ਕਰਤੀ ਸਾਰੀ ਫਿਟਿੰਗ, ਬਸ ਥੋੜ੍ਹੇ ਜਿਹੇ ਜੋੜ ਜਿਹੇ ਰਹਿ ਗਏ, ਟੇਪ ਟੂਪ ਕਰਕੇ ਸੈੱਟ ਕਰਕੇ ਲਾਉਣ ਵਾਲੇ ਰਹਿ ਗਏ ਆ। ਬਾਕੀ ਸਾਰੀ ਫਿਟਿੰਗ ਕਰਤੀ ਆ। ਆਹ ਲਾਈਟਾਂ ਤੁਹਾਡੇ ਸਾਹਮਣੇ ਵੇਖ ਲਓ, ਜਿਆਦੀਆਂ ਇਹ ਦਿਨੇ ਆ ਤੇ ਰਾਤ ਨੂੰ ਪੂਰੀਆਂ ਫੱਬਣਗੀਆਂ ਵੈਸੇ ਤਾਂ। ਆਵੇ।
The Bluetooth device is ready to pair.
ਲਾਈਟਾਂ ਵੇਖ ਲਓ, ਸਭ ਪ੍ਰੋਪਰ ਐਨ ਵਧੀਆ। ਤੇ ਇਹਦੇ ਤੇ ਆਪਣਾ ਕੁੱਲ ਖਰਚਾ ਆਇਆ 250 ਰੁਪਈਆ ਸਾਰਾ, ਦੋਵਾਂ ਨਿਉਣ ਲਾਈਟਾਂ ਤੇ। ਬਾਕੀ ਸਾਰਾ ਐਂਪ ਊਂਪ ਆਪਣਾ ਸੈੱਟ ਸੀ, ਵਧੀਆ ਸੀ, ਐ ਓਕੇ ਸੀਗਾ। ਬਾਕੀ ਕਿਸੇ ਵੀਰ ਨੇ ਲਵਾਉਣਾ ਹੈ ਤੇ ਜ਼ਰੂਰ ਵਿਜ਼ਿਟ ਕਰਿਆ ਜੇ ਉਹਨਾਂ ਕੋਲੇ, ਉਹਨਾਂ ਦਾ ਰੇਟ ਬੜਾ ਸਸਤਾ ਜੈਨੂਅਨ ਹੀ ਆ ਤੇ ਕੰਮ ਵੀ ਵੀਰਾਂ ਦਾ ਬਹੁਤ ਸੋਹਣਾ ਆ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਜ਼ਰੂਰ ਕਰਿਆ ਜੇ। ਓਕੇ ਜੀ, ਤੇ ਚੈਨਲ ਨੂੰ ਸਾਰੇ ਜ਼ਰੂਰ ਸਬਸਕ੍ਰਾਈਬ ਕਰ ਲਓ।